ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ। ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ, ਤੇਰਾ ਤੁਝ ਕੋ ਸੌਂਪਤੇ। ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ। ਆਖਿਆ ਸਾਰਾ ਕੁਝ ਸਾਹਿਬ ਤੇਰਾ ਹੈ ਤੇ ਤੇਰਾ ਤੈਨੂੰ ਸੌਂਪ ਕੇ ਉਹਦੇ ਪਿੱਛੇ ਕੁਝ ਵੀ ਐਸਾ ਨਹੀਂ ਜਿਹਦੇ ਤੇ ਮੈਂ ਆਪਣਾ ਹੱਕ ਜਤਾ ਸਕਾਂ। ਦਾਅਵੇ ਦਾਝਨ ਹੋਤ ਹੈ, ਨਿਰਦਾਵੇ ਰਹੇ ਨਿਸੰਕ। ਮਹਾਰਾਜ ਦੀ ਬਾਣੀ ਕਹਿੰਦੀ, ਜਿਹੜਾ ਬੰਦਾ ਕਿਸੇ ਚੀਜ਼ ਤੇ ਦਾਅਵਾ ਬੰਨ੍ਹਦਾ ਹੈ, ਉਹ ਜਦੋਂ ਛੁੱਟਦੀ ਹੈ ਫਿਰ ਦੁੱਖ ਹੁੰਦਾ ਹੈ। ਤੇ ਜਿਸ ਵਕਤ ਬੰਦਾ ਨਿਰਦਾਵੇ ਵਿੱਚ ਹੋਵੇ, ਫਿਰ ਜੇ ਕੁਝ ਆਇਆ ਤੇ ਤਾਂ ਵੀ ਉਹਦਾ ਸ਼ੁਕਰਾਨਾ ਕੀਤਾ, ਜੇ ਕਿਤੇ ਕੁਝ ਚਲਿਆ ਗਿਆ ਤੇ ਤਾਂ ਵੀ ਉਹਦਾ ਸ਼ੁਕਰਾਨਾ ਕੀਤਾ, ਤਾਂ ਵੀ ਉਹਨੂੰ ਉਲਾਂਭਾ ਨਹੀਂ ਦਿੱਤਾ। ਤੇ ਜੇ ਇਹਦੇ ਤੋਂ ਉਲਟ ਹਾਲਤ ਹੈ, ਉੱਥੇ ਫਿਰ ਆਖਿਆ ਵੀ ਮਿੱਟੀ ਦਾ ਪੁਤਲਾ ਹੀ ਹੈ, ਹੋਰ ਇਹ ਕੁਛ ਨਹੀਂ, ਜਿਹੜਾ ਇਹਨਾਂ ਚੀਜ਼ਾਂ ਪਿੱਛੇ ਨੱਚ ਰਿਹਾ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਮਾਇਆ ਗਈ। ਮਹਾਰਾਜ ਕਹਿੰਦੇ ਜਦੋਂ ਕੁਝ ਪਾਇਆ ਫਿਰ ਤੇ ਐ ਹੰਕਾਰ ਵਿੱਚ, ਗਰਬ ਵਿੱਚ ਤੁਰਿਆ ਫਿਰਦਾ, ਕਿਸੇ ਨੂੰ ਕੁਝ ਨਹੀਂ ਸਮਝਦਾ। ਜਦੋਂ ਥੋੜ੍ਹਾ ਜਿਹਾ ਕੁਝ ਖੁੱਸ ਜਾਏ ਫਿਰ ਰੋਣ ਲੱਗ ਪੈਂਦਾ, ਕਿਉਂਕਿ ਦਾਅਵਾ ਬੰਨ੍ਹ ਲਿਆ ਨਾ, ਉਹਨੂੰ ਛੱਡਣਾ ਔਖਾ ਸੀ।
ਤੇ ਕਈ ਵਾਰ ਘਰਾਂ ਵਿੱਚ ਵੀ ਐਸੀ ਮੁਸ਼ਕਲ ਬਣ ਜਾਂਦੀ ਹੈ ਵੀ ਵਡੇਰੀ ਉਮਰ ਹੋ ਗਈ ਹੈ, ਬੱਚੇ ਕਹਿੰਦੇ ਵੀ ਚਲੋ ਹੁਣ ਤੁਸੀਂ ਆਰਾਮ ਕਰੋ, ਪਰ ਦਾਅਵਾ ਬੰਨ੍ਹ ਲਿਆ, ਆਖਿਆ ਵੀ ਮੇਰੇ ਬਿਨਾਂ ਤੇ ਸਰਨਾ ਹੀ ਨਹੀਂ, ਜੇ ਮੈਂ ਨਾ ਇਹ ਕੀਤਾ ਤੇ ਹੋਣਾ ਨਹੀਂ। ਤਾਂ ਉੱਥੇ ਵੀ ਜਿਹੜਾ ਰਸ ਹੈ ਨਾ, ਉਹ ਬੇਰਸ ਵਿੱਚ ਬਦਲ ਜਾਂਦਾ ਹੈ, ਕਿਉਂਕਿ ਬੱਚੇ ਜਿਸ ਉਮਰ ਦੇ ਉਸ ਥਾਂ ਤੇ ਹੁੰਦੇ ਵੀ ਅਸੀਂ ਵੀ ਕੁਝ ਕਰੀਏ, ਤਾਂ ਉਹ ਸਮਾਂ ਜਦੋਂ ਉਦਾਂ ਲੰਘਦਾ ਮਹਿਸੂਸ ਹੁੰਦਾ ਤੇ ਕਈ ਵਾਰ ਫਿਰ ਉਹ ਗਲਤ ਦਿਸ਼ਾ ਵਾਲੇ ਪਾਸੇ ਚਲੇ ਜਾਂਦੇ। ਤੇ ਅਸੀਂ ਆਖਦੇ ਵੀ ਹੈ ਤੇ ਸਾਰਾ ਕੁਝ, ਪਰ ਇਹ ਫਿਰ ਵੀ ਸਾਡੇ ਕਹਿਣੇ ਵਿੱਚ ਨਹੀਂ ਹੈ। ਤਾਂ ਅਸਲ ਵਿੱਚ ਕਾਰਨ ਇਹ ਹੁੰਦਾ ਵੀ ਉਹ ਜ਼ਿੰਮੇਵਾਰੀ ਦਾ ਬੋਝ ਬਹੁਤ ਥਾਵਾਂ ਤੋਂ ਬੰਦੇ ਨੂੰ ਮੋੜ ਕੇ ਲੈ ਕੇ ਆਉਂਦਾ। ਜੇ ਉਹ ਕੁੰਡਾ ਨਹੀਂ ਹੁੰਦਾ, ਫਿਰ ਕਈ ਵਾਰ ਐਸਾ ਹੁੰਦਾ ਵੀ ਬੱਚੇ ਹੋਰ ਪਾਸੇ ਤੁਰ ਪੈਂਦੇ। ਖੈਰ, ਸਤਿਗੁਰ ਨੇ ਬੜੇ ਪਿਆਰ ਨਾਲ ਸਮਝਾਇਆ। ਹੁਣ ਜ਼ਿਕਰ ਕੀਤਾ ਵੀ ਸੁਰਤ ਵਿੱਚ ਗਿਆਨ ਆ ਜਾਏ, ਸੋਝੀ ਆ ਜਾਏ, ਅਸੀਂ ਤੇਰੇ ਕੋਲੋਂ ਸੋਝੀ ਲੈਣ ਵਾਸਤੇ ਆਏ ਹਾਂ।